ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਬਾਈ, ਜਿਹੜੇ ਮੰਡੀ ਵਿਭਾਗ ਨਾਲ ਜੁੜੇ ਹੋਏ ਨੇ। ਚਲੋ ਜਿੰਨੇ ਵੀ ਆਪਣੇ ਕਿਸਾਨ ਭਰਾ ਹਨ, ਆਪਣੀ ਵੀਡੀਓ ਦੇਖਦੇ ਨੇ ਵੀਰ ਹਨਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। Allrounder Jatt ਤੁਹਾਡਾ ਆਪਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਭ ਤੋਂ ਪਹਿਲਾਂ ਤਾਂ ਇਹੀ ਰਿਕਵੈਸਟ ਹੈ ਜੀ, ਤਾਂ ਕਿ ਆਪਾਂ ਤੁਹਾਡੇ ਲਈ ਨਵੀਆਂ ਅਪਡੇਟਾਂ ਲੈ ਕੇ ਆਉਂਦੇ ਰਹੀਏ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤੁਹਾਡਾ ਇੱਕ ਸਕਿੰਟ ਦਾ ਕੰਮ ਆ ਤੇ ਸਾਡਾ ਬਹੁਤ ਵੱਡਾ ਫਾਇਦਾ ਹੋ ਜਾਂਦਾ ਇਹਦੇ ਵਿੱਚ। ਤੇ ਲਾਸਟ ਦੇ ਵਿੱਚ ਸ਼ੇਅਰ ਕਰ ਦਿਓ। ਅੱਜ ਆਪਾਂ ਸਾਧੂਗੜ ਮੰਡੀ ਦੋ ਤਰੀਕ ਦੀ ਲੱਗਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਥੇ ਮੱਝਾਂ ਝੋਟੀਆਂ ਦੀ ਵੀਡੀਓ ਬਣਾਉਣ ਲਈ ਆਏ ਆਪਾਂ। ਇੱਥੇ ਗਾਈ ਗਾਈਆਂ ਵੀ ਖੜੀਆਂ ਨੇ ਬਾਈ, ਸਾਰਿਆਂ ਦੀ ਵੀਡੀਓ ਬਣਾਵਾਂਗੇ। ਇਹਨਾਂ ਦੇ ਕੀ ਰੇਟ ਨੇ, ਕੀ ਦੁੱਧ ਦੀਆਂ ਕੁਆਲਿਟੀਆਂ ਨੇ, ਮਤਲਬ ਕੀ ਮੁੱਲ ਕਰਦੇ ਨੇ, ਕੀ ਅੱਜ ਦਾ ਮੰਦਾ ਰਿਹਾ ਕਿ ਤੇਜ਼ੀ ਰਿਹਾ, ਆਪਾਂ ਸਾਨੂੰ ਸਾਰਾ ਕੁਝ ਜਾਣਕਾਰੀ ਦਵਾਂਗੇ। ਆਜੋ ਨਾਲ ਜੁੜੇ ਰਹੋ, ਤੁਹਾਨੂੰ ਘਰਾਂ ਬੈਠੇ ਆਪਾਂ ਸਾਰੀ ਨੌਲੇਜ ਦੇ ਰਹੇ ਹਾਂ। ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਲਾਸਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Allrounder Jatt, ਆਜੋ ਨਾਲ ਜੁੜੇ ਰਹੋ, ਤੁਹਾਨੂੰ ਝੋਟੀਆਂ ਦਿਖਾਉਂਦੇ ਹਾਂ। ਲੈ ਜੀ ਆਪਾਂ ਸਾਧੂਗੜ ਮੰਡੀ ਤੇ ਮੈਂ ਕਿਹਾ ਝੋਟੀ ਦੀ ਵੀਡੀਓ ਦਿਖਾਉਣ ਲੱਗਾ ਨੀਲੀ ਰਾਵੀ ਦੀ। ਦੇਖੋ ਤੁਰਦੀ, ਦੇਖੋ ਮੇਰਾ ਵੀਰ, ਪਿਓਰ ਨੀਲੀ ਰਾਵੀ ਚ ਆ, ਅੱਖਾਂ ਤੋਂ ਬਿੱਲੀ ਆ। ਸਿੰਗ ਦੀ ਕੁਆਲਿਟੀ ਚੈੱਕ ਕਰੋ, ਚਾਰੇ ਪੈਰ ਦੇਖੋ ਚਿੱਟੇ ਨੇ, ਅੱਖ ਬਿੱਲੀ, ਪੂੰਛ ਦੇਖੋ ਲੰਬੀ ਲੰਜੀ ਝੋਟੀ ਆ। ਬਾਕੀ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਥਣ ਦੇਖ ਲਓ ਝੋਟੀ ਦੇ। ਬਾਕੀ ਆਪਾਂ ਵੀਰ ਤੋਂ ਲੈਣੇ ਨੌਲੇਜ। ਵੀਰੇ ਕੀ ਹਾਲ ਹੈ ਜੀ?
ਵਧੀਆ ਭਾਜੀ, ਵਧੀਆ।
ਵੀਰੇ ਕੱਟਾ ਕੱਟੀ ਥੱਲੇ ਜੀ?
ਕੱਟਾ ਜੀ, ਕੱਟੀ ਆਈ।
ਕੱਟੀ ਆ ਜੀ।
ਹਾਂਜੀ ਵੀਰ।
ਲਓ ਬਈ ਕੱਟੀ ਆ ਪਿਓਰ ਨੀਲੀ ਰਾਵੀ ਦੀ ਉਹ।
ਹਾਂਜੀ।
ਤੇ ਕਿੰਨਵੇਂ ਸੂਏ ਝੋਟੀ ਵੀਰੇ ਆਪਣੀ ਇਹ?
ਪਹਿਲੇ ਸੂਏ ਵੀਰ, ਮੂੰਹ ਦੋਂਦੀ ਹੈ।
ਪਹਿਲੜ ਸੂਏ, ਦੋ ਦੰਦ ਦਾ ਜੀ।
ਹਾਂਜੀ।
ਓਕੇ ਵੀਰੇ, ਤੇ ਕਿੰਨੇ ਕੁ ਲੀਟਰ ਦੁੱਧ ਤਿਆਰ ਹੈ ਇਸ ਟਾਈਮ ਵੀਰੇ ਥੱਲੇ?
ਦੁੱਧ ਵੀਰ ਤੇਰਾਂ ਕਿਲੋ ਤਿਆਰ ਆ।
ਤੇਰਾਂ ਕਿਲੋ ਤਿਆਰ ਹੈ ਵੀਰੇ। ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਕੰਡੇ ਵਾਲਾ ਤੇ ਮੁੱਲ ਤੇ ਵੀਰ ਇੱਕ ਪੱਚੀ ਕਰਦੇ ਆ, ਉਦਾਂ ਪਿੰਡ 'ਚ ਤੇ ਇਹੋ ਜਿਹੀ ਝੋਟੀ ਡੇਢ ਦੀ ਵੀ ਦੇ ਦੇਈਦੀ ਆ, ਤੇ ਆ ਮੰਡੀ ਦਾ ਕਰਕੇ ਇੱਕ ਪੱਚੀ ਕਰਦੇ ਆ।
ਅੱਛਾ ਜੀ, ਓਕੇ ਜੀ। ਕਿੰਨੇ ਛੱਡ ਦਾਂਗੇ ਆਪਾਂ ਜੀ?
ਹਾਂ ਨਾ ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ।
ਮੋਬਾਈਲ ਨੰਬਰ ਬੋਲੀ ਵੀਰੇ।
ਅਠਾਨਵੇਂ ਇੱਕ ਤਰਤਾਲੀ ਬਾਹਠ ਤਿੰਨ ਉਨਾਸੀ।
ਨਾਂ ਕੀ ਹੈ ਵੀਰੇ ਆਪਣਾ?
ਨਾ ਭਗਵਾਨ ਸਿੰਘ ਜੀ।
ਭਗਵਾਨ ਸਿੰਘ ਜੀ।
ਹਾਂਜੀ।
ਤੇ ਆ ਬੱਚੀ ਲੈ ਕੇ ਆਏ ਆਪਾਂ ਵੀਰੇ?
ਹਾਂਜੀ, ਇਹ ਵੀ ਦੋਂਦੀ ਆਈ ਬੱਚੀ।
ਬਾਈ ਇਹ ਝੋਟੀ ਵੀ ਦੋ ਦੰਦ ਦਾ ਤੇ ਆਹ ਬੱਚੀ ਆ ਬਾਈ ਦੀ। ਬਾਈ ਤੋਰ ਦੇ ਮਾੜੀ ਜਿਹੀ ਬੱਚੀ ਵੀ ਯਾਰ। ਬਾਈ ਉਹਨੀ ਤੋਰਨ ਲੱਗੇ ਨੇ। ਚੈੱਕ ਕਰੋ ਬਈ ਲੇਵੇ ਦੀ ਕੁਆਲਿਟੀ। ਬਾਈ ਤੋਰ ਕੇ ਲਿਆ ਰਿਹਾ, ਮੂੰਹੋਂ ਕਹਿੰਦਾ ਦੋ ਦੰਦ ਆ ਹਜੇ ਨਾ ਦੁੱਗੀ।
ਤੇ ਆ ਜਿਹੜੀ ਝੋਟੀ ਆ ਬਾਈ ਦੀ, ਇਹ ਵੀ ਦੋ ਦੰਦ ਆ। ਮੇਰੇ ਥੱਲੇ ਬੱਚੇ ਜੀ ਆਪਣੇ ਬੱਚੇ ਦੇ
ਬੱਚੀ ਹੈ ਜੀ ਬੱਚੀ।
ਕਿੰਨੇ ਲੀਟਰ ਦੁੱਧ ਤਿਆਰ ਹੋ ਵੀਰੇ ਥੱਲੇ ਇਸ ਟਾਈਮ?
ਇਹਦਾ ਦੁੱਧ ਦਸ ਕਿਲੋ ਹੈਗਾ ਬੱਚੀ।
ਦਸ ਕਿਲੋ। ਇਹਦੀ ਕੀ ਡਿਮਾਂਡ ਕਰਦੇ ਆ?
ਇਹਦਾ ਮੁੱਲ ਪਚਵੰਜਾ ਕਰਦੇ ਆ ਵੀਰ, ਹਾਂ ਨਾ ਚਾਲੀ ਹਜ਼ਾਰ ਦੀ ਦੇ ਦੇ।
ਚਾਲੀ ਹਜ਼ਾਰ ਦੇ ਦਾਂਗੇ ਆਪਾਂ। ਬਾਈ ਕਹਿੰਦਾ ਇਹਦਾ ਮੁੱਲ ਬਈ ਪਚਵੰਜਾ ਕਰਦੇ ਆ, ਦਸ ਲੀਟਰ ਦੁੱਧ ਆ, ਚਾਲੀ ਹਜ਼ਾਰ ਦੀ ਦੇ ਦਾਂਗੇ ਆਪਾਂ। ਲੇਵਾ ਜਿਹੜਾ ਬੱਚੀ ਖੜੀ ਆ, ਆਹ ਬਾਈ ਦੀ ਝੋਟੀ ਆ ਨੀਲੀ ਰਾਵੀ ਦੀ, ਥੱਲੇ ਕੱਟੀ ਆ ਪਿਓਰ ਨੀਲੀ ਰਾਵੀ ਦੀ ਨਾ। ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤੋਰ ਕੇ ਵੀ ਦਿਖਾਤੀ। ਬਾਈ ਨਾਲ ਕੰਟੈਕਟ ਕਰ ਲਿਓ, ਮੋਬਾਈਲ ਨੰਬਰ ਬਾਈ ਨੇ ਬੋਲਤਾ। ਸਾਧੂਗੜ ਮੰਡੀ ਦੇ ਖੜੇ ਆ ਇਸ ਟਾਈਮ ਆਪਾਂ, ਦੋ ਤਰੀਕ ਦਸਵਾਂ ਮਹੀਨਾ। ਲੈ ਵੀ ਦੇਖੋ ਸ਼ਾਹ ਕਾਲੀ ਝੋਟੀ ਆ, ਦੇਖੋ ਕਿੰਨੀ ਸੁਨੱਖੀ ਆ, ਪਿੱਠ ਪੂੜਾ ਦੇਖ ਕਰੋ ਤੁਸੀਂ ਯਾਰ, ਸਭ ਤੋਂ ਮੈਂ ਗੱਲ ਖੜੀ ਦੇਖੋ, ਲੇਵੇ ਦੀ ਕੁਆਲਿਟੀ ਚੈੱਕ ਕਰੋ, ਸਿੰਗ ਤੇ ਤੁਹਾਨੂੰ ਦਿਖਾਉਣਾ ਥਣ ਦੇਖੋ ਕਿੰਨੇ ਘੈਂਟ ਲੱਗਣ। ਆਹ ਲਓ ਬੂਥੀ ਚੈੱਕ ਕਰੋ ਬਈ, ਦੇਖੋ ਤੁਰਦੀ ਦੇਖੋ ਬਈ, ਆਰਡਰ ਕੁਆਲਿਟੀ ਦੇਖੋ ਚੈੱਕ ਕਰੋ, ਫਰੰਟ ਤੋਂ ਦੇਖੋ ਤੁਸੀਂ, ਬੋਡੀ ਟੱਚ ਚੈੱਕ ਕਰ ਸਕਦੇ ਹੋ। ਸ਼ਾਹ ਕਾਲੀ ਮਤਲਬ ਕੱਦ ਬਹੁਤ ਉੱਚਾ ਲੰਬਾ ਝੋਟੀ ਦਾ ਨਾ। ਬਾਕੀ ਤੁਹਾਨੂੰ ਬਾਅਦ ਮਾਰ ਕੇ ਦਿਖਾਉਂਦੇ ਹਾਂ। ਹੁਣ ਦੇਖੋ ਵੀਰੇ ਸ਼ੋਰ ਸਲੂਟੀ ਆ ਪੂਰੀ ਹੈ ਨਾ, ਥਣ ਦੇਖੋ ਕਿੰਨਾ ਘੈਂਟ ਲੱਗਾ ਝੋਟੀ ਨੂੰ, ਮਤਲਬ ਪੂਰੀ ਟੌਪ ਕਲਾਸ ਹੈ ਨਾ। ਬਾਕੀ ਆਪਾਂ ਵੀਰੇ ਤੋਂ ਲੈਂਦੇ ਹਾਂ ਨੌਲੇਜ। ਕੀ ਹਾਲ ਹੈ ਵੀਰ ਜੀ?
ਠੀਕ ਹੈ ਜੀ।
ਵੀਰੇ ਆਪਣੀ ਝੋਟੀ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਇਹ ਰਾਤੇ ਸੂਈ ਹੈ ਜੀ।
ਰਾਤ ਸੂਈ, ਕੱਟਾ ਹੀ ਤਾਂ ਕੱਟੀ ਜੀ?
ਹਾਂ ਜੀ ਹਾਂ, ਕੱਟਾ ਹੈ ਜੀ।
ਥੱਲੇ ਕੱਟਾ ਬਈ, ਦੇਖੋ ਬੁੱਤ ਚੈੱਕ ਕਰੋ ਕਿੰਨੀ ਸੁਨੱਖੀ ਆ। ਤੇ ਕਿੰਨੇ ਸੂਏ ਸੂਈ ਵੀਰੇ ਇਹ?
ਇਹ ਪਹਿਲੜੇ ਸੂਈ ਹੈ ਜੀ।
ਪਹਿਲੜੀ।
ਹਾਂ ਜੀ ਹਾਂ।
ਓਕੇ ਵੀਰੇ, ਤੇ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਡਿਮਾਂਡ ਇੱਕ ਪੱਚੀ ਹੈ ਜੀ।
ਇੱਕ ਪੱਚੀ। ਤੇ ਮਤਲਬ ਕਿੰਨੇ ਛੱਡ ਦਾਂਗੇ ਆਪਾਂ ਜੀ ਲਾਸਟ?
ਇੱਕ ਦਸ ਦੀ ਦੇ ਦੂੰਗਾ ਜੀ।
ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ ਜੀ। ਮੋਬਾਈਲ ਨੰਬਰ ਬੋਲੇ ਜੀ।
ਅਠਾਨਵੇਂ ਸੱਤ ਸੌ ਪੈਂਹਠ ਜੀ, ਸੋਲਾਂ ਇੱਕ ਸੌ ਚੌਂਤੀ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਪੈਂਹਠ ਜੀ, ਸੋਲਾਂ ਇੱਕ ਸੌ ਚੌਂਤੀ ਜੀ।
ਨਾਂ ਕੀ ਹੈ ਜੀ?
ਨੌ ਹਰਜੀਤ ਸਿੰਘ ਜੀ।
ਏਰੀਆ ਕਿਹੜਾ ਜੀ?
ਆਪਣਾ ਪਿੰਡ ਨਸਲਪੁਰ ਹੈ ਜੀ, ਮੋਰਿੰਡੇ ਕੋਲ।
ਇੱਕ ਝੋਟੀ ਲੈ ਕੇ ਆਏ ਆਪਾਂ ਹੋਰ ਜੀ?
ਹਾਂ ਹਾਂ ਜੀ, ਇੱਕੇ ਲਿਆਏ।
ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਬਈ ਤੁਸੀਂ, ਜਿਵੇਂ ਕੱਚਾ ਕੱਟੂ ਆ ਬਾਈ ਨੇ ਜਿਵੇਂ ਨੌਲੇਜ ਦਿੱਤੀ ਆ। ਸ਼ਾਹ ਕਾਲੀਆ ਉੱਚੀ ਲੰਬੀ ਝੋਟੀ ਆ, ਕੰਟੈਕਟ ਕਰਿਓ ਬਾਈ ਨਾਲ ਜਰੂਰ ਹਨਾ। ਪਿੱਠ ਬੜਾ ਬਾਹਲਾ ਘੈਂਟ ਹਨਾ। ਲੈ ਬਈ ਇੱਕ ਵੀਰ ਦੀ ਬਹੁਤ ਘੈਂਟ ਕਾਲੀ ਸ਼ਾਹ ਝੋਟੀ ਦੀ ਵੀਡੀਓ ਬਣਾਉਣ ਲੱਗਿਆ। ਲੇਵੇ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਾਈ, ਥਣ ਦੀ ਕੁਆਲਿਟੀ ਚੈੱਕ ਕਰੋ ਨਾ। ਤੁਰੀ ਆ ਰਹੀ ਹੈ ਝੋਟੀ ਉੱਚੀ ਲੰਬੀ, ਬੂਥੀ ਚੈੱਕ ਕਰੋ, ਦੇਖੋ ਤੁਰਦੀ ਦੇਖੋ ਤੁਸੀਂ, ਬਾਬੇ ਦੀ ਕਿਰਪਾ ਨਾਲ ਪੂਰੀ ਗੁੱਡ ਕੁਆਲਿਟੀ ਦੀ ਝੋਟੀ ਆ ਬਾਈ।
ਦੇਖੋ, ਨਿਗਾਹ ਮਾਰੋ ਪੂਰੀ ਬਈ, ਚੀਜ਼ ਹੈ ਜਿਹਨੂੰ ਕਹਿੰਦੇ ਪਰਮਾਤਮਾ ਵੱਲੋਂ ਬਖਸ਼ੀ ਵੀ। ਮੰਨਦੇ ਵੀਰੇ? ਸਿੰਗੀ ਦੇਖੋ ਨਾ, ਬੂਥੀ ਲੰਬੀ ਲੰਚੀ, ਪਿੱਠ ਪੂੜਾ ਵਾਲਾ ਘੈਂਟ ਆ ਬਈ। ਝੋਟੀ ਦੀ ਪਿੱਠ ਚੈੱਕ ਕਰੋ ਸਭ ਤੋਂ ਪਹਿਲਾਂ, ਦੇਖੋ ਪੂੜੇ ਦੇਖੋ, ਪੂੰਛ ਚੈੱਕ ਕਰੋ ਤੇ ਆਰਡਰ ਕੁਆਲਿਟੀ ਚੈੱਕ ਕਰੋ, ਥਾਂ ਦੀ ਕੁਆਲਿਟੀ ਚੈੱਕ ਕਰੋ। ਚੌਰਸ ਲਿਓਟੀ ਆ, ਕੋਈ ਕਾਨ ਨਹੀਂ। ਥਾਂ ਦੇਖੋ ਕਿੰਨਾ ਘੈਂਟ ਆ, ਪੂਰਾ ਮੁੱਠੀ ਥਾਂ ਆ ਬਾਈ ਦੇਖੋ। ਬਾਕੀ ਆਪਾਂ ਬਾਈ ਤੋਂ ਲਵਾਂਗੇ ਨੌਲੇਜ ਪੂਰੀ ਹਨਾ। ਇੱਕ ਵਾਰੀ ਤੁਸੀਂ ਦੇਖ ਲਓ, ਫਰੰਟ ਖੜੀ ਦੇਖੋ, ਪੂਰੀ ਕੁੰਡੀ ਆ, ਸ਼ਾਹ ਗਲੀ ਮੋਹਰਾ ਨਸਲ ਦੀ ਆ। ਕੀ ਹਾਲ ਹੈ ਵੀਰੇ?
ਵਧੀਆ ਵੀਰ ਜੀ, ਫਸਟ ਕਲਾਸ ਜੀ।
ਹਾਂ ਦੇਖੋ ਬਾਈ, ਫਰੰਟ ਚੈੱਕ ਕਰ ਸਕਦੇ ਤੁਸੀਂ ਹੁਣ ਵੀ ਕਿੰਨੀ ਸੁਨੱਖੀ ਆ ਨਾ। ਵੀਰੇ, ਜਿਹੜੀ ਆਪਾਂ ਝੋਟੀ ਨੂੰ ਤੋਰ ਕੇ ਨਾ ਤੁਹਾਡੀ ਜੀ, ਕਿੰਨਵੇਂ ਸੂਏ ਜੀ ਇਹ?
ਹਾਂਜੀ ਹਾਂਜੀ। ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਜੀ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਸੂਏ ਨੂੰ ਹੋ ਗਏ ਬਾਈ ਦਿਨ ਜੀ ਅੱਜ।
ਬਾਈ ਦਿਨ ਜੀ।
ਹਾਂਜੀ ਹਾਂਜੀ।
ਠੀਕ ਹੈ। ਤਲੇ ਕੱਟਾ ਕੱਟੀ ਹੈ ਜੀ?
ਕੱਟੀ ਹੈ ਜੀ।
ਕੱਟੀ ਹੈ ਜੀ। ਕਿੰਨੇ ਲੀਟਰ ਦੁੱਧ ਤਿਆਰ ਹੈ ਇਸ ਟਾਈਮ?
ਇਸ ਟਾਈਮ ਪੰਦਰਾਂ ਕਿਲੋ ਹੈ ਜੀ।
ਪੰਦਰਾਂ ਕਿਲੋ ਤਿਆਰ ਆ ਮਤਲਬ ਜੀ, ਕੰਡੇ ਵਾਲਾ ਜੀ।
ਐਨ ਗਰੰਟੀ ਵਾਲਾ ਐਨ ਕੰਡੇ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਮੁੱਲ ਤਾਂ ਜੇ ਇੱਕ ਸੱਤਰ ਕਰਾ ਪਚੱਤਰ, ਇੱਕ ਪੰਤਾਲੀ ਹਾਂ ਨਾ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਆਪਾਂ ਦੇ ਦੇਣੀ ਆ ਲਾਸਟ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਜੀ ਸਤੱਤਰ ਸਤੱਤਰ ਚੌਂਹਠ ਪੈਂਹਠ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਜੀ ਸਤੱਤਰ ਸਤੱਤਰ ਚੌਂਹਠ ਪੈਂਹਠ ਜੀ।
ਹਾਂਜੀ, ਨਾਮ ਕੀ ਹੈ ਜੀ?
ਜੀਵਨ ਕੁਮਾਰ ਜੀ।
ਏਰੀਆ ਕਿਹੜਾ ਆਪਣਾ ਜੀ?
ਰਾਜਪੁਰਾ ਜੀ।
ਆਪਾਂ ਇੱਕ ਝੋਟੀ ਲੈ ਕੇ ਆਏ, ਹੋਰ ਪਸ਼ੂ ਲੈ ਕੇ ਆਏ ਮੰਡੀ ਤੇ?
ਮੈਂ ਇੱਕੋ ਹੈ ਜੀ।
ਇੱਕ ਹੀ ਝੋਟੀ ਲੈ ਕੇ ਆਇਆ ਬਾਈ, ਪੂਰੀ ਟੌਪ ਕਲਾਸ ਬਾਈ। ਆ ਇਹਦਾ ਦੇਖ ਸਕਦੇ ਤੁਸੀਂ, ਬੱਚਾ ਕੱਚਾ ਜਮੀ ਅਜੇ, ਬਾਈ ਨੇ ਮੈਂ ਦੱਸਿਆ। ਆ ਬੂਥੀ ਚੈੱਕ ਕਰ ਲਓ ਫਰੰਟ ਤੋਂ, ਸਿੰਗੀ ਚੈੱਕ ਕਰ ਲਓ। ਇਹਦੀ ਝੋਟੀ ਬਾਰੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਈ ਆ ਪੂਰੀ, ਵੀਰੇ ਨੌਲੇਜ ਵੀ ਦੇਤੀ। ਖੜੀ ਦੀ ਪਿੱਠ ਪੂੜਾ ਵੀ ਚੈੱਕ ਕਰ ਲਓ, ਲੇਵਾ ਵੀ ਦੇਖ ਸਕਦੇ ਹੋ ਤੁਸੀਂ, ਥਣ ਦੇਖ ਲਓ। ਤੁਹਾਨੂੰ ਇੱਕ ਵਾਰੀ ਹੋਰ ਦਿਖਾ ਰਿਹਾ, ਪੂਰੀ ਗੁੱਡ ਕੁਆਲਿਟੀ ਆ, ਦੇਖੋ ਚੈੱਕ ਕਰੋ ਭਰਾ ਪੂਰੀ। ਕੰਟੈਕਟ ਕਰਿਓ ਬਾਈ ਨਾਲ ਜਰੂਰ ਹਨਾ। ਇਹ ਵੀ ਇੱਕ ਬਹੁਤ ਘੈਂਟ ਬੱਚੀ ਦੀ ਆਪਾਂ ਵੀਡੀਓ ਦਿਖਾਉਣ ਲੱਗਾ ਤੁਹਾਨੂੰ। ਲੇਵੇ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਾਈ, ਪਹਿਲਣ ਬੱਚੀ ਆ, ਲੇਵੇ ਦੇਖ ਲਓ, ਫਸੀ ਹੋ ਪਈ ਆ ਬਾਈ। ਥਾਂ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਵੀਰਾ ਸੂਏ ਆ ਰਿਹਾ ਜੀ।
ਆ ਪਹਿਲੇ ਸੂਏ ਆ, ਉਹ ਬੱਚੀ ਆ ਵੀਰੇ ਪੰਜਵਾਂ।
ਕਿੰਨਵੇਂ ਸੂਏ ਜੀ ਇਹ? ਪਹਿਲੇ ਸੂਏ?
ਪਹਿਲੇ ਸੂਏ ਆ, ਬੱਚਾ ਦਿਖਾਓ।
ਆ ਦੇਖੋ ਜਿਵੇਂ ਕੱਚਾ ਬੱਚਾ, ਬੱਚੇ ਦਾ ਬੱਚਾ ਜੀ, ਬੱਚੀ ਬਾਈ, ਪਿੱਛੇ ਹੀ ਬੱਚੀ ਆ ਬਈ ਇਹਦੇ ਪੈਰਾਂ 'ਚ ਝਾਂਜਰਾਂ।
ਆ ਵੀ ਆ ਬੱਚੀ ਆ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਪੰਜਵਾਂ ਦਿਨ ਆ ਵੀਰੇ।
ਪੰਜਵਾਂ ਦਿਨ ਜੀ। ਤੇ ਕਿੰਨੇ ਕੁ ਲੀਟਰ ਬੋਲਾ ਹੋਊ ਇਸ ਟਾਈਮ ਥੱਲੇ?
ਹੋਊਗਾ ਪੰਦਰਾਂ ਸੋਲਾਂ ਕਿਲੋ ਲੀਟਰ।
ਓਕੇ ਜੀ, ਪੰਦਰਾਂ ਸੋਲਾਂ ਲੀਟਰ ਤਿਆਰ ਹੈ ਜੀ। ਤੇ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਮੰਗੀ ਤਾਂ ਇੱਕ ਪੰਜ ਜਾਂਦੇ ਵੀਰ।
ਕਿੰਨੇ ਦੇ ਦਾਂਗੇ ਆਪਾਂ ਲਾਸਟ ਜੀ?
ਨੱਬੇ ਦੀ।
ਨੱਬੇ ਹਜ਼ਾਰ ਦੇ ਦਾਂਗੇ ਜੀ।
ਹਾਂਜੀ।
ਮੋਬਾਈਲ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਅਠੱਤੀ ਅਠਾਰਾਂ ਪੰਜ ਸੌ ਵੀਹ।
ਹਾਂਜੀ। ਇੱਕ ਵਾਰ ਹੋਰ ਬੋਲੋ ਜੀ।
ਚੁਰਾਨਵੇਂ ਛੇ ਸੌ ਅਠੱਤੀ ਅਠਾਰਾਂ ਪੰਜ ਸੌ ਵੀਹ।
ਨਾਂ ਕੀ ਹੈ ਜੀ?
ਮੀਤਾ, ਪਿੰਡ ਰੱਖੜਾ।
ਪਿੰਡ ਆਕੜ। ਬਾਈ ਨੇ ਬੱਚੀ ਤੋਰ ਕੇ ਦਿਖਾਤੀ ਆ, ਆਪਾਂ ਤੁਹਾਨੂੰ ਇੱਕ ਵਾਰੀ ਹੋਰ ਤੋਰ ਕੇ। ਆਹ ਦੇਖੋ, ਕੰਟੈਕਟ ਕਰਿਓ ਬਾਈ। ਪਹਿਲੇ ਸੂਏ ਨਾ, ਦੁੱਧ ਦੀ ਦੱਸਤਾ ਬਾਈ ਨੇ, ਰੇਟ ਦੱਸਤਾ। ਆ ਦੇਖੋ, ਤੂਰੀ ਆ ਰਹੀ ਹੈ ਬੱਚੀ। ਦੇਖੋ, ਦੁੱਧ ਵਾਲੀ ਬੱਚੀ ਹੈ, ਨਾਲਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆਹ ਬੱਚੀ, ਆਹ ਦੇਖੋ, ਪੰਜ ਦਿਨ ਹੋਏ ਨੇ ਅਜੇ ਮੇਰਾ ਭਾਈ। ਕੰਟੈਕਟ ਕਰਿਓ ਬਾਈ ਨਾਲ, ਸਾਧੂਗੜ ਮੰਡੀ ਤੇ ਹੈ। ਬਹੁਤ ਸੁਨੱਖੀ ਹੈ ਬਾਈ ਦੇਖਣ ਨੂੰ ਵੀ। ਲੈ ਵੀ ਇੱਕ ਆਪਾਂ ਹੋਰ ਬਹੁਤ ਸੋਹਣੀ ਬੱਚੀ ਦੀ ਵੀਡੀਓ ਦਿਖਾਉਣ ਲੱਗਾ। ਬਾਈ ਤੋਰਨ ਲੱਗਿਆ। ਬਾਈ ਦੇ ਕੰਨਾਂ 'ਚ ਦੇਖੋ ਨੱਤੀਆਂ, ਬੜੀ ਘੈਂਟ ਚੀਜ਼ ਆ। ਦੇਖੋ ਬਾਈ, ਤੁਰਦੀ ਦੇਖੋ ਬੱਚੀ, ਅਡਰ ਕੁਆਲਿਟੀ ਚੈੱਕ ਕਰੋ। ਲੇਵੇ 'ਚ ਫਸੀ ਹੋਈ ਪਈ ਆ ਨਾ, ਛੋਟੇ ਛੋਟੇ ਸਿੰਗੀਆਂ ਨੇ। ਬੂਥੀ ਚੈੱਕ ਕਰ ਸਕਦੇ ਹੋ ਤੁਸੀਂ। ਲੈ ਜਾਓ ਵੀਰੇ, ਬੋਡੀ ਸਟਰਕਚਰ ਚੈੱਕ ਕਰ ਲਓ। ਆ ਇਹਦਾ ਬੱਚਾ ਜਾਂ ਬੱਚੀ ਬਾਈ ਤੋਂ ਪੁੱਛ ਲਾਂਗੇ ਆਪਾਂ, ਪਿਓਰ ਆ। ਦੇਖੋ, ਹੈ ਗੱਲਬਾਤ ਪੂਰੀ। ਬਾਕੀ ਬਾਈ ਉਹਨਾਂ ਨੇ ਤਿੰਨ ਚਾਰ ਨੇ, ਇੱਕ ਆ ਖੜੀ ਆ ਬਾਈ, ਇਹ ਵੀ ਚੈੱਕ ਕਰੋ ਨਾ। ਆਪਾਂ ਤੋਰ ਕੇ ਦੇਖੇ, ਇਹਦੇ ਬਾਰੇ ਪੁੱਛਦੇ ਹਾਂ ਆਪਾਂ। ਬਾਪੂ ਜੀ ਪਰਾਂ ਬੈਠੇ ਨੇ, ਪੁੱਛਦੇ ਹਾਂ। ਲੈ ਵੀ ਜਿਹੜੀ ਆਪਾਂ ਬੱਚੀ ਤੋਰ ਕੇ ਹਟਿਆ ਨਾ ਹੁਣੇ, ਇਹ ਮਾਲਕ ਨਾਲ ਕਰਾਉਂਦੇ ਆ। ਬੈਠੇ ਨੇ ਬਾਪੂ ਜੀ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ, ਜਿਹੜੀ ਆਪਾਂ ਹੁਣ ਤੁਹਾਡੀ ਬੱਚੀ ਤੋਰ ਕੇ ਦਿਖਾਈ ਆ ਜੀ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਹਾਂਜੀ ਹਾਂਜੀ। ਇਹ ਸੂਈ ਨੂੰ ਅੱਜ ਚੌਥਾ ਦਿਨ ਹੈ।
ਚੌਥਾ ਦਿਨ ਹੈ ਜੀ। ਕਿੰਨਾ ਕੁ ਬੋਲਾ ਹੋਊ ਇਸ ਟਾਈਮ ਤਿਆਰ ਇਸ ਲਈ?
ਇਸ ਟਾਈਮ ਚੌਦਾਂ ਤੋਂ ਪੰਦਰਾਂ ਕਿਲੋ।
ਓਕੇ ਜੀ।
ਇਹਨੂੰ ਕਹਿ ਇਹ ਦੂਜੇ ਸੂਏ।
ਕਿੰਨਵੇਂ ਸੂਏ ਸੂਈ ਹੈ ਜੀ ਇਹ? ਦੂਜੇ ਸੂਏ ਜੀ, ਠੀਕ ਹੈ ਜੀ। ਨਹੀਂ ਬੱਚਾ ਦਿੱਤਾ ਕਿ ਬੱਚੀ?
ਬੱਚਾ ਜੀ।
ਬੱਚਾ ਜੀ। ਤੇ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਪਝੱਤਰ ਹਜ਼ਾਰ ਰੁਪਏ।
ਪਚੱਤਰ ਹਜ਼ਾਰ ਰੁਪਏ ਜੀ। ਕਿੰਨੇ ਦੀ ਛੱਡ ਦਾਂਗੇ ਲਾਸਟ ਜੀ ਆਪਾਂ?
ਉਹ ਦੋ ਤਿੰਨ ਘੱਟ ਦੇ ਜੀ।
ਠੀਕ ਹੈ ਜੀ, ਮਤਲਬ ਮਾਣ ਤਾਨ ਹੋ ਜੂ ਮੌਕੇ ਤੇ ਜੀ। ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਅਠੱਤੀ।
ਹਾਂਜੀ।
ਤੇਈ ਪਚਵੰਜਾ ਅਠੱਤੀ ਤੇਈ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਅਠੱਤੀ ਦੇ। ਨਾਂ ਕੀ ਹੈ ਜੀ?
ਦਵਿੰਦਰ ਸਿੰਘ।
ਏਰੀਆ ਕਿਹੜਾ ਜੀ?
ਫਤਿਹਗੜ੍ਹ ਸਾਹਿਬ ਦੇ ਨਾਲ।
ਫਤਿਹਗੜ੍ਹ ਸਾਹਿਬ ਆ। ਕੰਟੈਕਟ ਕਰ ਲਿਓ ਵੀ ਬਾਪੂ ਨਾਲ। ਆਹ ਬੱਚੇ ਜਿਹੜੀ ਤੋਰ ਕੇ ਇਹਦੇ ਬਾਰੇ ਰੇਟ ਬਾਰੇ ਗੱਲ ਕਰੀ ਆ, ਦੁੱਧ ਦੀ ਮੁੱਲ ਦੀ। ਬਾਕੀ ਇਹਨੇ ਦੁੱਧ ਨੂੰ ਬੱਚਿਆਂ ਵੀ ਉਹਨੇ ਬਾਪੂ ਨੇ। ਬਾਕੀ ਕਾਲ ਤੇ ਫੋਨ ਤੇ ਕਾਲ ਕਰਕੇ ਸਾਰੀ ਨੌਲੇਜ ਲੈ ਲਿਓ ਜੇ ਦੁਨੀਆ ਪਸੰਦ ਆਉਣ। ਆ ਜਿਵੇਂ ਜਾਇਜ਼ ਰੇਟ ਦੱਸੀ ਆ, ਜਿਵੇਂ ਦੁੱਧ ਆ, ਕਾਲ ਕਰ ਲਿਓ ਬਈ ਜਰੂਰ ਹਨਾ। ਲੈ ਬਈ ਸਾਧੂਗੜ ਮੰਡੀ ਦੇ ਦੇਖੋ ਤੁਸੀਂ, ਧੁੱਪ ਬਹੁਤ ਹੈ ਜਾਂ ਸ਼ੈੱਡਾਂ ਦੇ ਖੜੇ ਤੇ ਪਸ਼ੂ। ਵੀਰਾ ਇੱਕ ਝੋਟੀ ਤੋਰਨ ਲੱਗਿਆ, ਤੁਹਾਨੂੰ ਦਿਖਾਉਂਦੇ ਇਹਨੂੰ। ਬੋਥੀ ਚੈੱਕ ਕਰੋ, ਲੇਵੇ ਦੀ ਕੁਆਲਿਟੀ ਚੈੱਕ ਕਰੋ ਮੇਰਾ ਭਾਈ, ਫਰੰਟ ਚੈੱਕ ਕਰ ਲਓ। ਉੱਚੀ ਲੰਬੀ ਝੋਟੀ ਆ ਨਾ, ਸ਼ਾਹ ਕਾਲੇ ਰੰਗ ਦੀ। ਲੇਵਾ ਚੈੱਕ ਕਰ ਸਕਦੇ ਹੋ ਬਈ, ਚੌਰਸ ਲੇਵਾ, ਕੋਈ ਕਾਨ ਨਹੀਂ। ਬਾਕੀ ਥਾਂ ਦੇ ਲਓ ਕਿੰਨਾ ਮਤਲਬ ਘੈਂਟ ਲੱਗਿਆ ਵਾ, ਪੂਰਾ ਮੁੱਠੀ ਥਾਂ। ਬਾਕੀ ਵੀਰੇ ਤੋਂ ਲੈਨੇ ਆਪਾਂ ਨੌਲੇਜ। ਕੀ ਹਾਲ ਹੈ ਵੀਰ ਜੀ?
ਠੀਕ ਹੈ ਜੀ।
ਵੀਰੇ ਆਪਣੀ ਝੋਟੀ ਸੁਣੀ ਕਿੰਨੇ ਕੁ ਦਿਨ ਹੋ ਗਏ ਜੀ?
ਇਹ ਦਸਵਾਂ ਦਿਨ ਹੈ ਜੀ।
ਦਸਵਾਂ ਦਿਨ ਜੀ। ਆਹ ਬਈ ਇਹਦਾ ਬੱਚਾ। ਤੇ ਕਿੰਨੇ ਕੁ ਲੀਟਰ ਦੁੱਧ ਤਿਆਰ ਹੋਊ ਵੀਰੇ ਇਸ ਟਾਈਮ?
ਦੁੱਧ ਹੈਗੇ ਤੇਰਾਂ ਕਿਲੋ ਹੈਗਾ ਜੀ।
ਤੇਰਾਂ ਕਿਲੋ ਜੀ। ਓਕੇ ਵੀਰੇ, ਕੀ ਡਿਮਾਂਡ ਕਰਦੇ ਆ ਭਰਾ ਆਪਾਂ ਇਹਦੀ?
ਇਹਦਾ ਇੱਕ ਸੱਠ ਕਰ ਦਿਓ।
ਇੱਕ ਲੱਖ ਸੱਠ ਹਜ਼ਾਰ। ਕਿੰਨੇ ਛੱਡ ਦਾਂਗੇ ਵੀਰੇ ਲਾਸਟ ਆਪਾਂ ਜੀ?
ਚਾਲੀ ਦੇ ਦਾਂਗੇ।
ਇੱਕ ਚਾਲੀ ਦੇ ਦਾਂਗੇ। ਮੋਬਾਈਲ ਨੰਬਰ ਬੋਲੇ ਜੀ।
ਅਠਾਨਵੇਂ ਸੱਤ ਚੁਰਾਸੀ ਸਤਾਨਵੇਂ ਅੱਠ ਚੌਦਾਂ ਪੰਜਾਹ ਛੇ ਬਿਆਸੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਸਤਾਨਵੇਂ ਅੱਠ ਚੌਦਾਂ ਪੰਜਾਹ ਛੇ ਬਿਆਸੀ।
ਨੌ ਕੀ ਵੀਰੇ?
ਨੌ ਸੌ ਡੀ ਮੰਡੇ।
ਸੋਢੀ। ਬਾਈ ਨਾਲ ਕੰਟੈਕਟ ਜ਼ਰੂਰ ਹੈ ਨਾ। ਜਿਹੜੇ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਈ ਹੁਣ, ਲੇਵਾ ਦੇਖ ਸਕਦੇ ਹੋ ਤੁਸੀਂ, ਪੂਰੀ ਮਤਲਬ ਗੁੱਡ ਕੁਆਲਿਟੀ ਦੀ ਉੱਚੀ ਲੰਬੀ ਝੋਟੀ ਆ ਨਾ। ਹਾਂ ਦੇਖੋ ਤੁਰਦੀ ਦੇਖ ਸਕਦੇ ਤੁਸੀਂ ਆਪ। ਲੈ ਵੀ ਆਪਾਂ ਇੱਕ ਬੱਚੀ ਤੋਰਨ ਲੱਗਿਆ ਬਾਈ ਦੀ ਹਨਾ, ਚੈੱਕ ਕਰਿਓ ਮੇਰਾ ਭਾਈ ਹੁਣ। ਲੇਵੇ ਦੀ ਕੁਆਲਿਟੀ ਚੈੱਕ ਕਰੋ ਵੀਰੇ, ਜਿਹੜੀ ਅਸਲੀ ਗੱਲ ਆ। ਬੂਥੀ ਚੈੱਕ ਕਰੋ, ਬੋਡੀ ਸਟਰਕਚਰ ਚੈੱਕ ਕਰ ਸਕਦੇ ਹੋ ਤੁਸੀਂ।
ਦੇਖੋ ਹੁਣ ਚੈੱਕ ਕਰੋ ਖੜੀ ਦਾ ਲੇਵਾ। ਆ ਇਹਦੀ ਬੱਚੀ ਆ ਜਾਂ ਬੱਚਾ ਬਾਈ ਤੋਂ ਪੁੱਛਦੇ ਆਪਾਂ, ਬਾਕੀ ਪੁੱਛਦੇ ਆ ਵੀਰੇ ਤਾਂ ਆਪਾਂ। ਕੀ ਹਾਲ ਹੈ ਵੀਰੇ? ਵੀਰੇ ਆਪਣੇ ਕਿੰਨਵੇਂ ਸੂਏ ਬੱਚੇ ਜੀ ਇਹ?
ਬਣਾਉਣੇ ਸੀ ਜੀ।
ਪਲੂਣ ਸੂਈ ਹੈ ਜੀ। ਓਕੇ ਭਰਾ, ਬੱਚਾ ਦਿੱਤਾ ਕਿ ਬੱਚੀ ਜੀ?
ਬੱਚਾ ਜੀ ਦਾ।
ਬੱਚਾ ਜੀ। ਓਕੇ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਹੋ ਗਈ ਸੱਤ ਅੱਠ ਦਿਨ।
ਸੱਤ ਅੱਠ ਦਿਨ। ਕਿੰਨੇ ਕੁ ਲੀਟਰ ਦੁੱਧ ਤਿਆਰ ਹੈ ਇਸ ਟਾਈਮ?
ਹੈਗਾ ਚੌਵੀ ਪੱਚੀ ਕਿਲੋ।
ਚੌਵੀ ਪੱਚੀ ਕਿਲੋ। ਓਕੇ, ਕੀ ਡਿਮਾਂਡ ਕਰਦੇ ਆ ਵੀਰੇ ਇਹਦੀ ਆਪਾਂ?
ਡਿਮਾਂਡ ਜੀ ਪਚਾਸੀ ਹਜ਼ਾਰ।
ਪਚਾਸੀ ਆ। ਕਿੰਨੇ ਦੀ ਛੱਡ ਦਾਂਗੇ ਵੀਰੇ ਲਾਸਟ ਆਪਾਂ?
ਅੱਸੀ ਦੇ ਦਾਂਗੇ ਜੀ।
ਅੱਸੀ ਹਜ਼ਾਰ ਦੀ। ਮੋਬਾਈਲ ਨੰਬਰ ਬੋਲੀ ਵੀਰੇ।
ਨੱਬੇ ਪੰਜ ਬਾਹਠ ਜੀ ਜ਼ੀਰੋ ਅਠਵੰਜਾ ਛਿਆਹਠ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ।
ਨੱਬੇ ਪੰਜ ਬਾਹਠ ਜ਼ੀਰੋ ਅਠਵੰਜਾ ਛਿਆਹਠ।
ਨਾਮ ਕੀ ਹੈ ਵੀਰੇ?
ਗੁਰਵਿੰਦਰ ਜੀ।
ਗੁਰਵਿੰਦਰ। ਬਾਈ ਨਾਲ ਕੰਟੈਕਟ ਕਰਿਓ ਬਾਈ ਜਰੂਰ ਹਨਾ। ਤੁਹਾਨੂੰ ਬੱਚੀ ਤੋਰ ਕੇ ਦਿਖਾਤੀ ਬਾਈ ਦੀ ਆਪਾਂ ਨੂੰ ਹੁਣੇ। ਬਾਕੀ ਦੁੱਧ ਦੀ ਜਾਣਕਾਰੀ ਰੇਟ ਦੀ ਆਪਾਂ ਤੁਹਾਨੂੰ ਸਾਰੀ ਦੇ ਚੁੱਕੇ ਹਾਂ। ਇੱਕ ਵਾਰ ਤੁਹਾਨੂੰ ਹੋਰ ਲੇਵਾ ਦਿਖਾ ਦੇਣਾ। ਆਹ ਦੇਖੋ, ਕੰਟੈਕਟ ਕਰ ਲਓ ਵੀਰੇ। ਲੈ ਵੀ ਇੱਕ ਆਪਾਂ ਛੋਟੀ ਜਿਹੀ ਵੀਡੀਓ ਦਿਖਾਉਣ ਲੱਗਾ ਤੁਹਾਨੂੰ ਆਪਾਂ ਹੁਣ। ਚੈੱਕ ਕਰੋ ਬਾਈ, ਤੁਰਦੀ ਲੇਵੇ ਦੀ ਕੁਆਲਿਟੀ ਚੈੱਕ ਕਰੋ ਬਾਈ, ਬੂਥੀ ਚੈੱਕ ਕਰ ਲਓ ਨਾ, ਸਿੰਗੀ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਬਾਈ ਤੋਂ ਲਵਾਂ ਇਹਦੇ ਬਾਰੇ ਨੌਲੇਜ। ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਵੀਰੇ ਥੱਲੇ ਝੋਟੀ ਤੋਂ ਨਾਲ ਕੱਟਾ ਕੱਟੀ ਹੈ ਜੀ?
ਕੱਟਾ ਜੀ, ਕੱਟਾ, ਤੜਕੇ ਦੀ ਸੂਈ ਵੀ ਹੈ।
ਕੱਟਾ ਅੱਜੇ ਸੂਈ ਆ ਮਤਲਬ?
ਹਾਂ ਜੀ, ਹਾਂ ਜੀ, ਤੜਕੇ ਦੀ ਸੂਈ ਵੀ, ਜੇਰ ਜੂਰ ਪੈ ਗਈ।
ਜੇਰ ਜੂਰ ਪੈ ਗਿਆ ਨਾ ਪ੍ਰੋਪਰ। ਠੀਕ ਹੈ ਵੀਰੇ। ਕਿੰਨਵੇਂ ਸੂਏ ਸੂਈ ਹੈ ਬਈ ਇਹ?
ਇਹ ਦੂਏ ਸੂਏ ਹੈ ਜੀ।
ਦੂਜੇ ਸੂਏ। ਓਕੇ ਵੀਰੇ, ਆ ਪਹਿਲੇ ਸੂਏ ਆਪਣੇ ਲਵੇ ਹੈਗੀ ਤੀ ਕਿ ਆਪਾਂ ਲਈਏ ਮੁੱਲ?
ਨਹੀਂ, ਆਪਾਂ ਨੇ ਸੇਲ ਪਰਚੇਜ ਦਾ ਹੀ ਕੰਮ ਹੈ ਜੀ।
ਓਕੇ ਭਰਾ, ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਮੰਗਦੇ ਜੀ।
ਕਿੰਨੇ ਦੀ ਛੱਡ ਦਾਂਗੇ ਆਪਾਂ ਬਾਈ ਲਾਸਟ?
ਪਚਾਸੀ ਪਚੂਸੀ ਛੱਡ।
ਮੋਬਾਈਲ ਨੰਬਰ ਬੋਲੀ ਮੇਰਾ ਵੀਰਾ।
ਆਪਣਾ ਸੱਤਰ ਅੱਠ ਸੌ ਇਕਹੱਤਰ ਪਚਵੰਜਾ ਅੱਠ ਸੌ ਇਕਹੱਤਰ।
ਹੈਂ, ਇੱਕ ਵਾਰੀ ਹੋਰ ਬੋਲ ਦੇ ਵੀਰੇ।
ਸੱਤਰ ਅੱਠ ਸੌ ਇਕਹੱਤਰ ਪਚਵੰਜਾ ਅੱਠ ਸੌ ਇਕਹੱਤਰ।
ਨਾਮ ਕੀ ਹੈ ਬਾਈ?
ਆਪਣਾ ਨਾਮ ਰਵੀ ਹੈ ਜੀ।
ਰਵੀ ਹੈ। ਬਾਈ ਨਾਲ ਕੰਟੈਕਟ ਕਰ ਲਿਓ ਬਾਈ। ਬਾਈ ਨੇ ਪੂਰੀ ਨੌਲੇਜ ਦੇ ਚੁੱਕਿਆ ਨਾ ਝੋਟੀ ਦੀ। ਆ ਇਹਦਾ ਕੱਚਾ ਜਿਵੇਂ ਕੱਟੂ ਬੈਠਾ ਬਾਈ ਕਹਿੰਦਾ ਸਵੇਰੇ ਸੂਈ ਅੱਜ ਨਾ। ਅੱਜ ਆਪਾਂ ਤੁਹਾਨੂੰ ਸਾਧੂ ਮੰਡੀ ਦਿਖਾ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸਾਧੂ ਮੰਡੀ ਮਤਲਬ ਸ਼ੈੱਡ ਦੇ ਪੱਕੇ ਪਏ ਹੋਏ ਨੇ, ਖੁੱਲੀਆਂ ਵੀ ਹੋਈਆਂ ਪਏ ਨੇ। ਇਹ ਬਲਦਾਂ ਲਈ ਵੀ ਰੱਸੇ ਮਿਲ ਜਾਂਦੇ ਨੇ ਕੋਈ ਮੰਡੀਆਂ ਦਾ। ਬਾਕੀ ਜ਼ਿਆਦੇ ਝੋਟੀਆਂ ਵੱਛੀਆਂ ਗਾਂ ਦਾ ਸਮਾਨ ਮਿਲਦਾ ਨਾ। ਮੂਰੀਆਂ ਦੇਖ ਸਕਦੇ ਤੁਸੀਂ, ਗਾਨੀਆਂ ਦੇਖ ਸਕਦੇ ਹੋ ਨਾ, ਗਲਾਂ 'ਚ ਪਾਉਣ, ਪੈਰਾਂ 'ਚ ਪਾਉਣ ਝਾਂਜਰਾਂ, ਨਵਾਉਣ ਵਾਲੇ ਬੁਰਸ਼, ਕੱਟਣ ਪਾਉਣ ਵਾਲੇ ਦੁੱਧ ਵਾਲੀਆਂ ਬੋਤਲਾਂ, ਮਤਲਬ ਸਾਰਾ ਸਮਾਨ ਮਿਲਦਾ ਹੈ। ਹਰੇਕ ਮੰਡੀ ਤੇ ਹੁੰਦਾ ਇਹ ਉਪਲਬਧ, ਤੁਸੀਂ ਆਪ ਦੇਖ ਸਕਦੇ ਹੋ।
ਮਤਲਬ ਬੱਚੀਆਂ ਮੱਝਾਂ ਉਰੇ ਮਤਲਬ ਅੱਜ ਦੋ ਤਰੀਕ ਨੂੰ ਆਏ ਵੇ ਤੇ ਅੱਜ ਤੁਹਾਨੂੰ ਪਤਾ ਦੁਸਹਿਰਾ ਦਾ ਤਿਉਹਾਰ ਤਾਂ ਤਾਂ ਕਰਕੇ ਬਈ ਥੋੜਾ ਗਾਹਕ ਘੱਟ ਰਿਹਾ ਮੰਡੀ ਤੇ। ਗਾਹਕ ਮਤਲਬ ਬਹੁਤ ਘੱਟ ਸੀ ਨਾ। ਚਲੋ ਫਿਰ ਵੀ ਜਿਨ੍ਹਾਂ ਦੇ ਕਰਮਾਂ ਦੀ ਵਿਕਣੀ ਵਿਕੀ ਹੈ, ਪਰ ਜਿਵੇਂ ਅੱਜ ਪਤਾ ਲੱਗਿਆ ਵਪਾਰੀਆਂ ਦਾ ਵੀ ਗਾਹਕ ਦੀ ਥੋੜ੍ਹੀ ਘਾਟ ਰਹੀ ਆ। ਚਲੋ ਨਾਲ ਜੁੜੇ ਰਹੋ, ਤੁਹਾਨੂੰ ਵੀਡੀਓ ਦਿਖਾਉਂਦੇ ਆਪਾਂ ਹੋਰ। ਲੈ ਬਈ ਮੇਰਾ ਵੀਰ ਸਾਧੂਗੜ ਮੰਡੀ ਤੇ ਝੋਟੀ ਚ ਤੋਰਨ ਲੱਗਿਆ, ਆਪਾਂ ਤੁਹਾਨੂੰ ਦਿਖਾਉਂਦੇ ਆ ਬਈ ਇਹਦੀ ਵੀਡੀਓ ਬਣਾ ਕੇ ਨਾ। ਚੈੱਕ ਕਰੋ ਮੇਰਾ ਭਾਈ, ਸੋਨੇ ਵਾਲੀ ਝੋਟੀ ਆ ਇਹ। ਮੋੜ ਲੈ ਵੀਰੇ। ਦੇਖੋ ਬੁੱਥੀ ਚੈੱਕ ਕਰੋ, ਸਿੰਗੀ ਚੈੱਕ ਕਰੋ, ਸ਼ਾਹ ਕਾਲੀ ਝੋਟੀ ਆ ਵੀਰੇ। ਪੱਟ ਬੁੜਾ ਚੈੱਕ ਕਰੋ ਨਾ। ਆਹ ਦੇਖੋ ਥਣ ਦੇਖੋ, ਹਜੇ ਕੱਚੀ ਆ ਬਈ, ਇਹਨੇ ਸੂਣ ਆਣਾ। ਬਾਕੀ ਬਾਈ ਤੋਂ ਲੈਣੇ ਕਿੰਨਾ ਰਹਿੰਦਾ ਦਾ ਟਾਈਮ, ਫੋਨ ਦੇਖ ਲਓ। ਬਾਕੀ ਆ ਬਾਈ ਹੁਣ ਕੀ ਹਾਲ ਹੈ ਵੀਰੇ?
ਜੀ ਵੀਰੇ।
ਵੀਰੇ ਆਪਣੀ ਝੋਟੀ ਤੇ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ ਤੇ ਜੀ?
ਵੀਰੇ ਵੀਰੇ ਹੱਥ ਵਾਲੇ।
ਹਫਤਾ ਲੈਂਦੀ ਆ ਬਾਈ?
ਹਾਂਜੀ ਹਾਂ।
ਓਕੇ ਭਰਾ, ਕਿਹੜੀ ਜਗ੍ਹਾ ਤੋਂ ਵੀਰੇ ਆਪਾਂ?
ਆਪਣਾ ਵੀਰੇ ਹਾਂ ਮਲੋ ਸਰ।
ਮਲੋਹ ਸ਼ਹਿਰ। ਓਕੇ ਬਾਈ, ਤੇ ਕੀ ਡਿਮਾਂਡ ਕਰਦੇ ਵੀਰੇ ਆਪਾਂ ਇਹਦੀ?
ਇਹਦਾ ਵੀਰੇ ਇੱਕ ਪੱਚੀ ਮੰਗਦੇ ਆ।
ਇੱਕ ਪੱਚੀ। ਕਿੰਨੇ ਦਾ ਮਾਨਦਾਨ ਕਰਦੇ ਮਤਲਬ ਦੇ ਕਿੰਨੇ ਦੇਵਾਂਗੇ ਲਾਸਟ ਆਪਾਂ?
ਇੱਕ ਦਸ ਦੀ ਛੱਡ ਦਾਂਗੇ ਵੀਰੇ।
ਇੱਕ ਦਸ ਦੀ। ਓਕੇ, ਮੋਬਾਈਲ ਨੰਬਰ ਬੋਲੀ ਵੀਰੇ ਆਪਣਾ।
ਇਕਿਆਸੀ ਨੌ ਸੌ ਪੰਜਾਹ ਛਿਆਲੀ ਸੌ ਚੌਂਹਠ।
ਹਾਂਜੀ। ਛਿਆਲੀ ਇੱਕ ਸੌ ਚੌਂਹਠ।
ਚੌਂਹਠ।
ਨੌ ਕੀ ਵੀਰੇ ਤੇਰਾ?
ਗੋਲਡੀ।
ਗੋਲਡੀ। ਇਹ ਝੋਟੀ ਵੀ ਆਪਣੀ ਆ ਵੀਰੇ?
ਹਾਂਜੀ ਵੀਰੇ, ਆਪਣੀ ਵੀਰੇ।
ਲੈ ਬਾਈ ਲਵੇ ਇੱਕ ਸੂਈ ਵੀ ਝੋਟੀ ਦਿਖਾ ਰਿਹਾ ਵੀਰੇ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਵੀਰੇ ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਸੂਈ ਨੂੰ ਬਾਈ। ਆ ਕੱਟਾ ਕੱਟੀ ਆ ਵੀਰੇ ਥੱਲੇ?
ਕੱਟੀ ਹੈ ਵੀਰੇ।
ਥੱਲੇ ਕੱਟੀ ਆ ਬਾਈ। ਥਣ ਚੈੱਕ ਕਰੋ ਮੇਰਾ ਭਾਈ, ਮੁੱਠੀ ਥਣ ਲੱਗਾ ਪੂਰੀ। ਦਰਮਿਆਨੇ ਕੱਦ ਦੀ, ਨਾ ਉੱਚੀ ਨਾ ਲੰਬੀ। ਬਾਕੀ ਤੁਹਾਨੂੰ ਲੇਵਾ ਦਿਖਾ ਦਿੰਦੇ ਆ। ਬਾਕੀ ਬਾਈ ਤੋਂ ਆਪਾਂ ਪੁੱਛਦੇ ਆ ਰੇਟ ਕੀ ਡਿਮਾਂਡ ਕਰਦਾ।
ਇਹਦਾ ਮੁੱਲ ਵੀਰੇ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਜੀ।
ਹਾਂਜੀ ਹਾਂ।
ਮਤਲਬ ਆਪਾਂ ਦੇ ਕਿੰਨੇ ਦੇਵਾਂਗੇ ਲਾਸਟ?
ਇਹ ਸੱਠ ਦੀ ਛੱਡ ਦਾਂਗੇ ਵੀਰੇ।
ਸੱਠ ਹਜ਼ਾਰ ਦੀ ਛੱਡ ਦਾਂਗੇ ਵੀਰੇ।
ਹਾਂਜੀ ਹਾਂ।
ਇਸ ਟਾਈਮ ਦੁੱਧ ਕਿੰਨਾ ਕੁ ਵੀਰੇ ਥੱਲੇ?
ਦਸ ਲੀਟਰ ਹੈ ਵੀਰੇ।
ਦਸ ਲੀਟਰ ਦੁੱਧ ਹੈਗਾ ਵੀਰੇ। ਬਾਈ ਕਹਿੰਦਾ ਦਸ ਲੀਟਰ ਦੁੱਧ ਹੈਗਾ ਬਾਈ, ਸੱਠ ਹਜ਼ਾਰ ਦੇ ਦਾਂਗੇ, ਮੁੱਲ ਪੈਂਹਠ ਹਜ਼ਾਰ। ਮੋਬਾਈਲ ਨੰਬਰ ਬਾਈ ਨੇ ਪਹਿਲਾਂ ਬੋਲਤਾ, ਬਾਈ ਨਾਲ ਕੰਟੈਕਟ ਜ਼ਰੂਰ ਕਰੋ। ਸਾਧੂਗੜ ਮੰਡੀ ਤੇ ਖੜਿਆ ਆਪਾਂ ਨਾ, ਵੀਰ ਹੁਣੀ ਮੰਡੀ ਲਾਉਂਦੇ ਨੇ। ਦੋ ਜਾਇਜ਼ ਮੁੱਲ ਦੀਆਂ ਝੋਟੀਆਂ ਨੇ ਬਾਈ ਦੀਆਂ, ਇੱਕ ਸੋਨੇ ਵਾਲੀ ਆ ਇਹ ਤੇ ਆਪਾਂ ਤੁਹਾਨੂੰ ਦਿਖਾਈ ਆ, ਇਹ ਸੂਈ ਵੀ ਆ ਬਾਈ। ਲੈ ਵੀ ਇੱਕ ਝੋਟੀ ਦੀ ਹੋਰ ਤੁਹਾਨੂੰ ਆਪਾਂ ਵੀਡੀਓ ਦਿਖਾਉਣ ਲੱਗਿਆ। ਲੇਵੇ ਦੀ ਕੁਆਲਿਟੀ ਚੈੱਕ ਕਰੋ।
ਲੇਵਾ ਚੈੱਕ ਕਰੋ ਮੇਰਾ ਭਾਈ, ਥਾਂ ਦੀ ਕੁਆਲਿਟੀ ਚੈੱਕ ਕਰੋ, ਕਿੰਨਾ ਘੈਂਟ ਥਣ ਲੱਗਾ, ਗਿੱਠ ਦਾ ਥਾਣਾ ਪੂਰਾ, ਮਤਲਬ ਮੁੱਠੀ ਥਾਣਾ। ਬਾਕੀ ਆਪਾਂ ਲੈਨੇ ਬਾਈ ਤੋਂ ਨੌਲੇਜ ਪੂਰੀ। ਬੁੱਥੀ ਚੈੱਕ ਕਰ ਲਓ ਬਈ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ। ਬਾਕੀ ਪਿੱਛੇ ਕੱਟੂ ਆ ਵੀਰ ਦੇ, ਕੱਟਾ ਜਮੇ ਕੱਚਾ।
ਨਾੜੂ ਦਿਖਾ ਦੋ।
ਹਾਂ ਨਾ ਕੱਚਾ ਬਾਈ ਵੀ ਦੇਖ ਕੇ ਲਿਆ ਤਾਂ ਪਤਾ ਲੱਗ ਗਿਆ ਦਿਲ ਨਾਲ ਵੀ ਇਹਦਾ। ਹਾਂ, ਕਿਵੇਂ ਉਸਤਾਦ
ਬੋਲੀ ਹਲੇ ਰਾਤ
ਹੈ?
ਰਾਤ ਦੀ ਸੂਈ ਹੈ, ਬੋਲੀ ਹੈ।
ਰਾਤ ਹੀ ਸੂਈ ਆ?
ਹਾਂਜੀ, ਬੋਲੀ ਹਲੇ।
ਓਕੇ, ਬੋਲਾ ਠੀਕ ਆ, ਤਿਆਰ ਆ।
ਬਾਰਾਂ ਤੇਰਾਂ ਕਿਲੋ ਬੋਲੀ ਤਿਆਰ ਹੈ।
ਕਿੰਨਵੇਂ ਸੂਏ ਇਹ?
ਇਹ ਹੈਗਾ ਦੂਸਰੇ।
ਦੂਸਰੇ ਸੂਏ। ਕੀ ਮੁੱਲ ਕਰਦੇ ਆ ਇਹਦਾ?
ਮੁੱਲ ਇੱਕ ਦਸ ਹੈ।
ਇੱਕ ਲੱਖ ਦਸ ਹਜ਼ਾਰ। ਕਿੰਨੇ ਦੀ ਛੱਡ ਦੇਣੀ ਆ ਲਾਸਟ?
ਛੱਡ ਦੂੰਗੇ ਇੱਕ ਪੰਜ ਦੀ ਛੱਡ ਦੂੰਗੇ।
ਅੱਛਾ, ਮੋਬਾਈਲ ਨੰਬਰ ਬੋਲੀ,
ਇਕਾਸੀ ਬਿਆਸੀ ਚੌਵੀ ਪਚੱਤਰ।
ਹੌਲੀ ਬੋਲ।
ਇਕਾਸੀ
ਹਾਂ, ਦੁਬਾਰਾ ਬੋਲ।
ਇਕਾਸੀ ਛਿਆਲੀਸ ਬਿਆਸੀ ਚੌਬੀਸ ਪਚੱਤਰ।
ਨਾ ਹੋ ਗਿਆ।
ਖੁਸ਼ੀ ਕੁਮਾਰ।
ਖੁਸ਼ੀ ਕੁਮਾਰ ਬਾਈ ਨਾਲ ਕੰਟੈਕਟ ਕਰਿਓ ਬਈ। ਰਾਤ ਸੂਈ ਆ ਕਹਿੰਦਾ, ਬੋਲੇ ਚ ਆ। ਤੁਹਾਨੂੰ ਤੋਰ ਕੇ ਦਿਖਾ ਚੁੱਕੇ ਆ। ਆਹ ਦੇਖੋ, ਦੁਬਾਰਾ ਤੁਹਾਨੂੰ ਲੇਵਾ ਦਿਖਾ ਦਿੰਦੇ, ਥਾਂ ਦੀ ਕੁਆਲਿਟੀ ਦਿਖਾ ਦਿੰਦੇ ਆ। ਦੇਖੋ, ਸਾਧੂਗੜ ਮੰਡੀ ਦਾ ਆਪਾਂ ਸਾਹਮਣੇ ਫਰੰਟ ਦੇ ਲੋ ਮਾਰ ਕੇ ਕੰਟੈਕਟ ਕਰਿਓ ਬਾਈ। ਲੈ ਵੀ ਤੁਹਾਨੂੰ ਆਪਾਂ ਇੱਕ ਹੋਰ ਝੋਟੀ ਦੀ ਵੀਡੀਓ ਦਿਖਾਉਣ ਲੱਗੇ ਆ। ਪਹਿਲਾਂ ਬੁੱਥੀ ਚੈੱਕ ਕਰੋ, ਦੇਖੋ ਕਿੰਨੀ ਸੁਨੱਖੀ ਬੁੱਥੀ ਤੋਂ, ਸਿੰਗੀ ਚੈੱਕ ਕਰੋ ਬਾਈ। ਤੇ ਆਪਾਂ ਹੁਣ ਤੁਹਾਨੂੰ ਲੇਵਾ ਦਿਖਾਉਣ ਲੱਗੇ ਆ। ਇਹ ਵੀ ਬਾਈ ਸੂਣ ਵਾਲੀ ਝੋਟੀ ਆ ਨਾ, ਮਤਲਬ ਇਹ ਟਾਈਮ ਲੈਂਦੀ ਆ, ਪੁੱਛ ਲੈਂਦੇ ਆ ਕਿੰਨਾ ਲੈਂਦੀ ਆ। ਥਾਂ ਚੈੱਕ ਕਰ ਲਓ, ਥਣ ਬੜਾ ਘੈਂਟ ਹੈ ਝੋਟੀ ਨੂੰ, ਕੱਦ ਕਾਠ ਉੱਚਾ। ਤੋਰ ਦੋ ਮਾੜੀ ਬਾਪੂ ਜੀ। ਹਾਲੇ ਵੀਰਾ ਤੋਰਨ ਲੱਗਿਆ ਮਾੜੀ ਜਿਹੀ, ਤੋਰ ਕੇ ਦਿਖਾ ਦਿੰਦੇ ਆਪਾਂ। ਦੇਖੋ ਬਈ ਕੱਦ ਕਾਠ ਦੇਖੋ, ਤੁਰਦੀ ਆਉਂਦੀ ਦੇਖੋ। ਬਾਕੀ ਆਪਾਂ ਲੈਂਦੇ ਆ ਨੌਲੇਜ ਪੂਰੀ। ਬਾਪੂ ਜੀ, ਕਿੰਨੇ ਸੂਏ ਸੋਹਣੀ ਝੋਟੀ ਨੇ ਜੀ? ਦੂਜੇ? ਓਕੇ ਜੀ। ਤੇ ਕਿੰਨੇ ਦਿਨ ਰਹਿੰਦੇ ਸੂਣ ਦੇ ਬਈ ਇਹਦੇ?
ਹਫਤਾ ਲੈ ਲੂ।
ਹਫਤਾ ਲੈ ਲੂ ਘੱਟੋ ਘੱਟ। ਕੀ ਡਿਮਾਂਡ ਕਰਦੇ ਆ ਜੀ ਆਪਾਂ ਜੀ? ਪਚਾਨਵੇਂ ਹਜ਼ਾਰ। ਲਾਸਟ ਕਿੰਨੇ ਛੱਡ ਦਾਂਗੇ ਮੇਰਾ ਭਾਈ? ਪਚਾਸੀ ਹਜ਼ਾਰ ਹੀ ਛੱਡ ਦਾਂਗੇ। ਮੋਬਾਈਲ ਨੰਬਰ ਬੋਲੀ।
ਅਠਾਨਵੇਂ ਸੱਤ ਇੱਕ ਅਠਵੰਜਾ ਤਿੰਨ ਪੰਜਾਹ, ਸੱਤ ਸੌ ਇੱਕੀ ਅਠਵੰਜਾ ਤਿੰਨ ਸੌ ਪੰਜਾਹ।
ਅਠਾਨਵੇਂ ਸੱਤ ਸੌ ਇੱਕੀ ਅਠਵੰਜਾ ਅਠਵੰਜਾ ਤਿੰਨ ਸੌ ਪੰਜਾਹ। ਨਾਂ ਕੀ ਹੈ ਬਾਈ?
ਸੋਹਣ ਸਿੰਘ, ਸੋਹਣ ਸਿੰਘ।
ਸੋਹਣ ਸਿੰਘ। ਬਾਈ ਨੇ ਆਪਣਾ ਮੋਬਾਈਲ ਨੰਬਰ ਦੱਸਤਾ ਬਾਈ, ਕਹਿੰਦਾ ਪਚਾਸੀ ਹਜ਼ਾਰ ਦੀ ਦੇ ਦਾਂਗੇ ਆਪਾਂ। ਸੂਣ ਦਾ ਕਹਿੰਦਾ ਅੱਠ ਦਸ ਦਿਨ ਪਏ ਨੇ ਹਜੇ ਬਾਈ। ਕਾਲ ਜ਼ਰੂਰ ਕਰਿਓ। ਲੈ ਵੀ ਆ ਬਾਈ ਦੀ ਝੋਟੀ ਆ, ਉਹੀ ਵੀਰਾ ਖੋਲ ਕੇ ਦਿਖਾ ਰਿਹਾ ਆਪਾਂ ਨੂੰ। ਦੇਖੋ ਬਾਈ, ਥਣ ਚੈੱਕ ਕਰੋ ਮੇਰਾ ਭਾਈ, ਲੇਵਾ ਚੈੱਕ ਕਰੋ, ਇਹ ਵੀ ਕੱਚੀ ਆ, ਸੂਣ ਵਾਲੀ ਆ ਬਾਈ। ਬੂਥੀ ਚੈੱਕ ਕਰ ਲਓ, ਬਾਕੀ ਬੋਡੀ ਸਟ੍ਰਕਚਰ ਚੈੱਕ ਕਰੋ ਬਾਈ। ਆ ਲਓ ਬਾਈ, ਪੂਰਾ ਮੁੱਠੀ ਥਣ ਲੱਗਿਆ ਵਾ ਨਾ, ਕੱਲਾ ਕੱਲਾ ਥਣ ਪਿਆ। ਲੇਵਾ ਚੈੱਕ ਕਰ ਲਓ ਮੇਰਾ ਵੀਰ ਤੁਸੀਂ ਸਮਾਰ ਕੇ। ਬਾਕੀ ਆਪਾਂ ਵੀਰੇ ਤੋਂ ਲੈ ਲਈ ਨੌਲੇਜ ਪੂਰੀ ਇਹਦੇ ਬਾਰੇ। ਬੂਥੀ ਚੈੱਕ। ਕੀ ਹਾਲ ਹੈ ਵੀਰ ਜੀ?
ਵਧੀਆ ਜੀ।
ਹਾਂ ਦੇਖੋ, ਲੈ ਵੀ ਬਾਈ ਤੋਂ ਆਪਾਂ ਲੈਨੇ ਇਹਦੇ ਬਾਰੇ ਰੇਟ ਦੀ ਜਾਣਕਾਰੀ। ਵੀਰੇ, ਕਿੰਨਵੇਂ ਸੂਏ ਸੂਈ ਝੋਟੀ ਆਪਣੀ ਇਹ?
ਇਹ ਸੂਟ ਆਈ ਹੈ ਜੀ ਤੀਏ ਦੀ।
ਤੀਏ ਸੂਏ ਜੀ।
ਹਾਂਜੀ।
ਤੇ ਵੀਰੇ, ਕੀ ਡਿਮਾਂਡ ਕਰਦੇ ਆਪਾਂ ਇਹਦੀ?
ਡਿਮਾਂਡ ਕਰਦੇ ਆ ਇੱਕ ਦਾ।
ਇੱਕ ਦਾ ਸੀ। ਲਾਸਟ ਕਿੰਨੇ ਛੱਡਦਾ ਆਪਾਂ ਮਾਨਤਾਨ ਮਤਲਬ?
ਛੱਡ ਦੂੰਗੇ ਜੀ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦੇ ਦਾਂਗੇ ਵੀਰੇ।
ਹਾਂਜੀ।
ਮੋਬਾਈਲ ਨੰਬਰ ਬੋਲਿਓ ਵੀਰੇ।
ਸਤਾਨਵੇਂ ਅੱਠ ਸੌ ਤੇਰਾਂ ਬਾਨਵੇਂ ਨੌ ਸੌ ਚੁਰਾਨਵੇਂ।
ਨੌ ਕੀ ਹੈ ਵੀਰੇ?
ਇੰਦਰਜੀਤ ਜੀ।
ਮਤਲਬ ਇਹ ਸੂਣ ਦੇ ਕਿੰਨੇ ਕੁ ਦਿਨ ਰਹਿੰਦੇ ਨੇ ਬਾਈ?
ਬਸ ਉਹ ਵੀ ਪੰਜ ਚਾਰ ਦਿਨ ਚ।
ਪੰਜ ਚਾਰ ਦਿਨ ਚ।
ਹਾਂਜੀ।
ਬਾਈ ਕਹਿੰਦਾ ਪੰਜ ਚਾਰ ਦਿਨ ਚ ਸੂਲੂ ਬਾਈ। ਮੋਬਾਈਲ ਨੰਬਰ ਬੋਲਦਾ ਬਾਈ ਨੇ। ਪਚਾਨਵੇਂ ਹਜ਼ਾਰ ਦੀ ਕਹਿ ਰਿਹਾ ਬਾਈ, ਕਹਿੰਦਾ ਛੱਡ ਦੇਣਾ ਨਾ। ਕੰਟੈਕਟ ਕਰ ਲਿਓ ਜਰੂਰ ਬਾਈ ਇਹ ਬਾਈ ਨਾਲ ਨਾ। ਲੈ ਵੀ ਇੱਕ ਆਪਾਂ ਝੋਟੀ ਦੀ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ। ਚੈੱਕ ਕਰੋ ਤੁਰਦੀ, ਬੁੱਥੀ ਚੈੱਕ ਕਰੋ, ਸਿੰਗੀ ਚੈੱਕ ਕਰੋ। ਆਹ ਦੇਖੋ ਬਾਈ, ਲੈ ਵੀ ਕੁਆਲਿਟੀ, ਥਾਂ ਦੀ ਕੁਆਲਿਟੀ ਚੈੱਕ ਕਰੋ। ਲੈ ਵੀ ਆਪਾਂ ਇੱਕ ਬਹੁਤ ਸੋਹਣੀ ਵੱਛੀ ਦੀ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ। ਹੁਣ ਚੈੱਕ ਕਰੋ ਮੇਰਾ ਵੀਰ, ਤੋਰਨ ਲੱਗਿਆ।
ਆਹ ਪਤਾ ਨਹੀਂ ਭੈਣ ਚੋਦ
ਲੇਵੇ ਦੀ ਕੁਆਲਿਟੀ ਦੇਖੋ, ਖੀਰੀ ਵੱਛੀ ਆ ਬਾਈ ਕਹਿੰਦਾ। ਦੇਖੋ ਸੁਨੱਖੀ ਦੇਖੋ, ਬੂਥੀ ਚੈੱਕ ਕਰੋ। ਬੱਚੇ ਦਾ ਵਾਲਾ ਹੇਜ ਕਰ ਰਹੀ ਹੈ ਬਾਈ। ਲੇਵੇ ਦੀ ਕੁਆਲਿਟੀ ਚੈੱਕ ਕਰੋ ਬਾਈ, ਕੱਲਾ ਕੱਲਾ ਥਣ ਪਿਆ ਨਾ।
ਤੇ ਦਿੱਤਾ ਵਾ ਇਹਨੇ ਬੱਚਾ। ਬਾਕੀ ਆਪਾਂ ਬਾਈ ਤੋਂ ਲੈ ਲੈਣਾ ਨੌਲੇਜ ਇਹਦੇ ਬਾਰੇ ਹਨਾ। ਮੇਰੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਕੱਲ ਸਵੇਰ ਦੀ।
ਕੱਲ ਸਵੇਰੇ ਸੂਈ ਹੈ ਜੀ। ਮਤਲਬ ਕਿੰਨੇ ਵਜੇ ਸੂਈ? ਪਹਿਲੇ ਹੀ ਹੈ ਨਾ ਜੀ ਆਪਾਂ?
ਪਹਿਲੇ ਰੱਖੀ ਦੀ ਆਉਂਗੀ ਤੇ
ਠੀਕ, ਖੀਰੀ ਆ ਮੂੰਹ ਤੋਂ ਜੀ। ਤੇ ਦੁੱਧ ਦਾ ਮਤਲਬ ਕੱਢਿਆ ਤਾਂ ਹੋਰ ਨੇ ਆਪਾਂ ਨੇ ਕਿ ਕੱਢ ਲਈ?
ਕੱਢਿਆ ਤਿੰਨ ਚਾਰ ਕਿਲੋ।
ਤਿੰਨ ਚਾਰ ਕਿਲੋ, ਓਕੇ ਜੀ।
ਹੌਲੀ ਕੱਢ।
ਬੋਲੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹ ਡਿਮਾਂਡ ਇੱਕ ਲੱਖ ਪੰਜ ਹਜ਼ਾਰ ਜੀ।
ਅੱਛਾ ਜੀ, ਕਿੰਨੇ ਦੇਣੀ ਆ?
ਪਚਾਨਵੇਂ ਹਜ਼ਾਰ।
ਮੋਬਾਈਲ ਨੰਬਰ ਬੋਲੀ ਮੇਰਾ ਭਰਾ।
ਬਾਹਠ ਅੱਠ ਸੌ ਪੰਜ ਚੁਰੰਜਾ ਚਾਰ ਸੌ ਤਿੰਨ।
ਇੱਕ ਵਾਰੀ ਹੋਰ ਬੋਲ ਦੇ ਹੌਲੀ ਵੀਰੇ।
ਬਾਹਠ ਅੱਠ ਸੌ ਪੰਜ ਚੁਰੰਜਾ ਚਾਰ ਸੌ ਤਿੰਨ।
ਨਾਂ ਕੀ ਹੈ ਜੀ?
ਨਿਰਮਲ ਸਿੰਘ।
ਨਿਰਮਲ ਸਿੰਘ। ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ ਬਾਈ। ਰਾਤ ਸੂਈ ਆ ਬਾਈ ਕਹਿੰਦਾ ਨਾ, ਤਿੰਨ ਚਾਰ ਕਿਲੋ ਬੋਲਾ ਕੱਢਿਆ ਹੋਇਆ। ਦੇਖੋ ਬੱਚਾ, ਦੇਖੋ ਕਿੰਨਾ ਸੋਹਣਾ ਨਾ। ਹਾਂ, ਲੈ ਕੁਆਲਿਟੀ ਵਾਲੀ ਵਧੀਆ, ਕੰਟੈਕਟ ਜ਼ਰੂਰ ਕਰਿਓ। ਦੇਖੋ ਬਾਈ, ਜਿਹਨਾਂ ਨੇ ਲੈ ਲਏ ਪਸ਼ੂ, ਟੈਂਪੂ ਹੱਕ ਦੇ ਟਾਈਮ ਨਾਲੇ ਘਰਾਂ। ਚਲੋ ਵਧੀਆ ਗੱਲ ਆ ਬਾਈ। ਆਪਾਂ ਤੁਹਾਨੂੰ ਹੁਣ ਸਾਧੂਗੜ ਮੰਡੀ ਸਾਰੀ ਬੱਚਿਆਂ ਮੱਝਾਂ ਦੀ ਵੀਡੀਓ ਦਿਖਾ ਚੁੱਕੇ ਆ। ਕੀ ਕੀ ਬਾਈ ਡਿਮਾਂਡ ਕਰਦੇ ਨੇ, ਕੀ ਤੇਜੀ ਦੇ ਮੰਦਰ ਆ, ਤੁਹਾਨੂੰ ਆਪਾਂ ਸਾਰਾ ਦਿਖਾਤਾ। ਕੀ ਦੁੱਧ ਆਣਾ, ਮਤਲਬ ਕਿਹੋ ਜਿਹਾ ਪਸ਼ੂ ਆਇਆ ਉਹਦਾ ਅੱਜ। ਇਹ ਦੋ ਤਰੀਕ ਦੀ ਲਾਜ ਹੁੰਦੀ ਆ। ਆਪਾਂ ਤੁਹਾਨੂੰ ਹੁਣ ਅਗਲੀ ਮੰਡੀ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀ। ਅਗਲੀ ਮੰਡੀ ਦੇ ਮਿਲਦੇ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ।